ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਇਹ ਕਾਫੀ ਟਾਈਮ ਤੋਂ ਜਿਹੜੀਆਂ ਇੱਕ ਸੌ ਅਠਾਹਠ ਅਸਾਮੀਆਂ ਜਿਹੜੀਆਂ D P E ਦੀਆਂ Master cadre level ਦੀਆਂ ਪੋਸਟਾਂ ਸੀਗੀਆਂ, ਤੇ ਇਹਨਾਂ ਵਾਸਤੇ ਇੱਕ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਪਾਈ ਗਈ ਹੈ। ਵੈਸੇ ਇਹਨਾਂ ਪੋਸਟਾਂ ਦਾ ਇੱਕ ਜਿਹੜਾ ਕੰਟਰੋਵਰਸੀ ਚੱਲ ਰਹੀ ਹੈਗੀ ਹੈ, ਪਰ ਹੋ ਸਕਦਾ ਉਹਨਾਂ ਦੇ ਵਿੱਚ ਕੁਝ ਨਾ ਕੁਝ ਸੋਲੂਸ਼ਨ ਹੋਇਆ ਹੋਵੇ, ਅ, ਤਾਂ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਜਿਹੜੇ ਇੱਕ ਸੌ ਅਠਾਹਠ ਵਾਲੇ ਹੈਗੇ ਉਹ ਧੂਰੀ ਅ, ਜਿਹੜਾ ਮੰਨ ਲਓ ਵੀ ਵਾਟਰ ਬਾਕਸ ਤੇ ਜਿਹੜਾ ਉਹਨਾਂ ਨੇ ਇੱਕ ਚੜੇ ਹੋਏ ਹੈਗੇ, ਉੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਆ ਸਰਕਾਰ ਦੇ ਵਿਰੁੱਧ ਇਹਨਾਂ ਪੋਸਟਾਂ ਵਾਸਤੇ। ਪਰ ਫਿਰ ਵੀ ਇੱਕ ਲਿਸਟ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਸ ਲਿਸਟ ਦੇ ਵਿੱਚ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜਿਹੜੀ ਦਿੱਤੀ ਗਈ ਇੱਕ ਸੌ ਅਠਾਹਠ ਫਿਜ਼ੀਕਲ ਐਜੂਕੇਸ਼ਨ Master cadre ਵਾਸਤੇ, ਜਿਨ੍ਹਾਂ ਦੇ ਇਹ ਨਾਮ ਹੈਗੇ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਐਲੀਜੀਬਲ ਕੈਂਡੀਡੇਟ ਹੈਗੇ ਬਹੁਤ ਸਾਰੇ ਵਿਦ ਹੈਲਡ 'ਚ ਰੱਖੇ ਗਏ ਆ। ਵੀਹ ਪੱਚੀ ਲਗਭਗ ਕੈਂਡੀਡੇਟਾਂ ਦੀ ਜਿਹੜੀ ਲਿਸਟ ਹੈਗੀ ਹੈ ਵੱਖ-ਵੱਖ ਕੈਟਾਗਰੀ ਦੇ ਵਿੱਚ। ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸ਼ੇਅਰ ਕਰੋ ਤਾਂ ਕਿ ਕਿਸੇ ਦੀ ਭਵਿੱਖ ਦੀ ਇਹ ਅ, ਜਿਹੜੀ ਜਾਣਕਾਰੀ ਹੈਗੀ ਹੈ, ਤਾਂ ਕਿ ਅ, ਜਿਨ੍ਹਾਂ ਨੂੰ ਨੌਕਰੀ ਮਿਲਦੀ ਹੈ ਤਾਂ ਉਹਨਾਂ ਨੂੰ ਮਿਲਣ ਦਿਓ, ਤੇ ਚਲੋ ਜਿਨ੍ਹਾਂ ਨੂੰ ਮ- ਨਹੀਂ ਮਿਲ ਰਹੀ, ਸੰਘਰਸ਼ ਕਰ ਰਹੇ ਆ, ਉਹ ਸੰਘਰਸ਼ ਕਰਨਗੇ ਤੇ ਸੰਘਰਸ਼ ਨਾਲ ਲੈ ਲੈਣਗੇ, ਪਰ ਜਿਨ੍ਹਾਂ ਨੂੰ ਇਹ ਇਹ ਚੀਜ਼ ਦੇ ਵਿੱਚ ਜਿਹੜੀ ਲਿਸਟ ਦੇ ਵਿੱਚ ਕਿਤੇ ਨਾ ਕਿਤੇ ਦੇਖ ਕੇ ਖੁਸ਼ੀ ਮਿਲ ਸਕਦੀ ਹੈ। ਸੋ ਅ, ਤੁਸੀਂ ਸ਼ੇਅਰ ਕਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤਾਂ ਕਿ ਸਾਰਿਆਂ ਤੱਕ ਜਾਣਕਾਰੀ ਪਹੁੰਚੇ। ਚੈਨਲ ਤੇ ਨਵੇਂ ਕੇ ਸਬਸਕ੍ਰਾਈਬ ਕਰੋ। ਇਨ ਫਿਊਚਰ Master cadre ਵਾਸਤੇ ਜਿਹੜੀਆਂ ਕੋਈ ਨਵੀਆਂ ਅਸਾਮੀਆਂ ਕਦ ਆਉਣਗੀਆਂ, ਕੀ ਆ ਰਿਹਾ ਸਿਸਟਮ, ਉਹਦੀ ਤਿਆਰੀ ਕਿਵੇਂ ਕਰਨੀ ਹੈਗੀ ਆ, ਤਾਂ ਜਾਂ ਅੱਗੇ ਨਵੀਆਂ ਡੀਪੀਈ ਦੀਆਂ ਪੋਸਟਾਂ ਆਉਣਗੀਆਂ ਜਾਂ ਨਹੀਂ ਆਉਣਗੀਆਂ, ਇਹ ਸਾਰੀ ਜਾਣਕਾਰੀ ਆਪਣੇ ਚੈਨਲ ਉੱਪਰ ਮਿਲਦੀ ਰਹੂਗੀ। ਤੁਸੀਂ ਜੁੜੇ ਰਹੋ M S W study YouTube channel ਦੇ ਨਾਲ। ਧੰਨਵਾਦ ਜੀ।